ਕੋਈ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਨਿੰਦੀ ਜਾਂਦਾ ਜੀ, ਗੁਰੂ ਨਾਨਕ ਸਾਹਿਬ ਦੇ ਕਹਿਣੇ ਵਿੱਚ ਨਹੀਂ ਚੱਲੇ ਗੁਰੂ ਨਾਨਕ ਦੇ ਪੁੱਤ। ਪਰ ਭਲਿਓ, ਇਦਾਂ ਦਾ ਕੁਝ ਵੀ ਨਹੀਂ। ਅਸੀਂ ਇੱਕ ਪੰਕਤੀ ਪੜ੍ਹਦੇ ਹਾਂ, ਪੁੱਤਰੀ ਕਾਲ ਨਾ ਪਾਲੀਅਨ, ਪੜ੍ਹਦੇ ਹੋ ਨਾ? ਪਰ ਖਾਲਸਾ ਜੀ, ਇਤਿਹਾਸ ਬਹੁਤ ਵੱਡਾ, ਜੇ ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਲਿਆ ਤੇ ਸਮਾਂ ਭਾਵੇਂ ਸਾਰੀ ਰਾਤ ਤੱਕ ਬੈਠੇ ਰਹੋ, ਕਿਉਂਕਿ ਇਤਿਹਾਸ ਸਮੁੰਦਰ ਦੀ ਤਰ੍ਹਾਂ। ਪਰ ਖਾਲਸਾ ਜੀ, ਚੇਤਾ ਰੱਖਿਓ, ਜੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਸਾਹਿਬਜ਼ਾਦੇ ਗੁਰੂ ਨਾਨਕ ਦੇ ਕਹਿਣੇ ਵਿੱਚ ਨਾ ਚੱਲੇ ਹੁੰਦੇ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕੋਲ ਬਾਬਾ ਜੀ ਆਏ ਸੀ ਨਾ, ਤੇ ਪੁੱਛਿਆ ਸੀ ਬਾਬਾ ਸ਼੍ਰੀ ਚੰਦ ਨੇ, ਸਤਿਗੁਰੂ ਦਾੜਾ ਲੰਮਾ ਲੰਮਾ ਕਿਉਂ ਵਧਾਇਆ ਹੋਇਆ? ਤੇ ਨਿਮਰਤਾ ਦੇ ਪੁੰਜ ਗੁਰੂ ਰਾਮਦਾਸ ਮਹਾਰਾਜ ਨੇ ਮੁਖ ਚੋਂ ਆਖਿਆ, ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਚਰਨ ਝਾੜਨ ਵਾਸਤੇ। ਜੇ ਮਾੜੇ ਹੁੰਦੇ ਤੇ ਸਤਿਗੁਰੂ ਇਹ ਮੁਖ ਚੋਂ ਬਚਨ ਕਰਦੇ? ਉਹਨਾਂ ਕਦੇ ਵੀ ਨਹੀਂ ਸੀ ਕਰਨਾ। ਵੇਖੋ, ਜਿਸ ਗੁਰੂ ਨਾਨਕ ਦੇ ਹੁਕਮ ਤੋਂ ਬਿਨਾ ਪੱਤਾ ਨਹੀਂ ਹਿੱਲਦਾ, ਕਿ ਗੁਰੂ ਨਾਨਕ ਦੇ ਪੁੱਤ ਦੇ ਕਹਿਣੇ ਤੋਂ ਬਾਹਰ ਹੋ ਸਕਦੇ ਆ? ਕਦੇ ਵੀ ਨਹੀਂ। ਮਹਾਰਾਜ ਨੇ ਵੱਖਰਾ ਪੰਥ ਦਿੱਤਾ ਸੀ। ਉਹ ਕਿਹੜਾ? ਉਹ ਹੈ ਜੀ ਉਦਾਸੀਨ। ਉਦਾਸੀਨ ਦਾ ਭਾਵ ਹੈ ਜੀ ਖੁਦਾ ਦੇ ਵਿੱਚ ਹੀ ਭੇਦ ਹੋ ਜਾਣ ਵਾਲਾ। ਉਦਾਸੀਆਂ ਦੇ ਵਿੱਚੋਂ ਨਰੈਣੂ ਮਹੰਤ ਮਾੜਾ ਹੋ ਸਕਦਾ, ਪਰ ਸਾਰੇ ਮਾੜੇ ਨਹੀਂ। ਅੱਜ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਦੇ ਹੋ। ਪਹਿਲਾ ਕਾਰ ਸੇਵਾ ਵਾਲਾ ਬਾਬਾ ਹੋਇਆ ਜੀ ਚੱਕਰਵਰਤੀ ਸਮਰਾਟ ਧੰਨ ਬਾਬਾ ਸ਼੍ਰੀ ਚੰਦ ਸਾਹਿਬ। ਜੇ ਪਹਿਲਾਂ ਕਿਸੇ ਨੇ ਗੁਰੂ ਨਾਨਕ ਦਾ ਪ੍ਰਚਾਰ ਕੀਤਾ ਤੇ ਉਹ ਵੀ ਬਾਬਾ ਸ਼੍ਰੀ ਚੰਦ ਸਾਹਿਬ ਹੋਇਆ। ਕਹਿੰਦੇ ਲੋਕਾਂ ਨੇ ਆਰਤੀਆਂ ਕੀਤੀਆਂ, ਪਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀਆਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਆਰਤਾ ਲਿਖਿਆ ਸੀ। ਹੁਣ ਜੇ ਕਿਸੇ ਨੇ, ਬਾਪ ਨੇ ਆਪਣੇ ਪੁੱਤ ਨੂੰ ਘਰੋਂ ਕੱਢਿਆ ਹੋਵੇ, ਗਾਲਾਂ ਕੱਢੀਆਂ ਹੋਣ, ਉਹ ਪੁੱਤ ਆਪਣੇ ਬਾਪ ਦੀ ਸਿਫਤ ਕਰੂਗਾ ਜਾਂ ਫਿਰ ਚਾਰ ਗਾਲਾਂ ਕੱਢੂਗਾ? ਉਹ ਵੀ ਚਾਰ ਲੋਕਾਂ ਵਿੱਚ ਬਹਿ ਕੇ ਆਪਣੇ ਪਿਓ ਨੂੰ ਗਾਲਾਂ ਕੱਢੇਗਾ, ਸਿਫਤ ਨਹੀਂ ਜੇ ਕਰੂਗਾ। ਪਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀਆਂ ਨੇ ਜਿੰਨੀ ਉਸਤਤ ਕੀਤੀ ਆ, ਜਿੰਨਾ ਪ੍ਰਚਾਰ ਕੀਤਾ ਵਾ, ਉਹ ਕੀਤਾ ਸਿਰਫ ਤੇ ਸਿਰਫ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ। ਇੱਕ ਵਾਰ ਗੱਜ ਕੇ ਆਖੋ, ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਹੁਣ ਜਿਹੜੇ ਅਖੌਤੀ ਪ੍ਰਚਾਰਕ ਆ, ਇਹਨਾਂ ਧਰਮ ਦੀਆਂ ਕਬਰਾਂ ਪੁੱਟ ਲੀਆਂ। ਕੋਈ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਨਿੰਦੀ ਜਾਂਦਾ, ਕੋਈ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਨਿੰਦੀ ਜਾਂਦਾ, ਕੋਈ ਟਕਸਾਲ ਦੇ ਖਿਲਾਫ ਆ। ਇਦਾਂ ਹੀ ਆ ਨਾ, ਕੋਈ ਸ਼੍ਰੀ ਦਸਮ ਮਹਾਰਾਜ ਦੀ ਬਾਣੀ ਦੇ ਖਿਲਾਫ ਹੋਇਆ ਤੁਰਿਆ ਫਿਰਦਾ। ਇਹਨਾਂ ਨੇ ਕਿਉਂ ਸਾਡਾ ਪਹਿਰਾਵਾ ਪਾਇਆ, ਉੱਪਰ ਦੀ ਕਿਰਪਾਨਾਂ ਕਿਉਂ ਪਾਈਆਂ? ਕਿਉਂਕਿ ਜੇ ਇਹ ਸਾਡੇ ਵਾਲਾ ਪਹਿਰਾਵਾ ਨਹੀਂ ਪਾਉਣਗੇ ਤੇ ਸਟੇਜਾਂ ਤੇ ਬਹਿ ਕੇ ਸੰਗਤ ਨੂੰ ਤੋੜ ਮਰੋੜ ਕੇ ਗੱਲਾਂ ਕਰਨਗੇ ਤੇ ਇਹਨਾਂ ਦੇ ਜੁੱਤੀਆਂ ਪੈਣੀਆਂ ਵਾ। ਇਹ ਤਾਂ ਸਾਡਾ ਪਹਿਰਾਵਾ ਪਾ ਕੇ ਸਾਡੇ ਵਿੱਚ ਬਹਿ ਕੇ ਸਾਡੇ ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਇਤਿਹਾਸ ਤੇ ਗੁਰਬਾਣੀ ਤੇ ਸ਼ੰਕਾ ਕਰੀ ਜਾਂਦੇ ਆ। ਮੈਂ ਉਹਨਾਂ ਪ੍ਰਬੰਧਕਾਂ ਨੂੰ ਪੁੱਛਣਾ ਚਾਹੁੰਦੀ ਆ, ਇਹਨਾਂ ਦੇ ਗਲ ਵਿੱਚ ਜਿਹੜਾ ਤੁਸੀਂ ਸਰੋਪਾ ਪਾਉਂਦੇ ਹੋ, ਇਸ ਕਰਕੇ ਪਾਉਂਦੇ ਹੋ ਵੀ ਤੁਸੀਂ ਗੁਰੂ ਨਾਨਕ ਦੇ ਸਾਹਿਬਜ਼ਾਦਿਆਂ ਨੂੰ ਮਾੜਾ ਕਿਹਾ? ਧੰਨਵਾਦ।
ਇਹੋ ਗੱਲ ਹੀ ਹੋ ਗਈ ਨਾ। ਅਸੀਂ ਉਹਨਾਂ ਨੂੰ ਸਟੇਜਾਂ ਤੇ ਬਹਾ ਕਿਉਂ ਰਹੇ ਹਾਂ? ਇਹ ਤਾਂ ਉਹ ਗੱਲ ਹੋ ਗਈ, ਆਪਣੇ ਪਿਓ ਦੀ ਗੋਦ ਵਿੱਚ ਬਹਾ ਕੇ ਤੇ ਆਪਣੇ ਪਿਓ ਦੀ ਦਾੜ੍ਹੀ ਆਪਣੇ ਆਪ ਹੀ ਇਹਨਾਂ ਲੋਕਾਂ ਕੋਲੋਂ ਪਟਵਾਈ ਜਾਂਦੇ ਆ। ਪਰ ਸਿੱਖੀ ਹੈ ਸ਼ਰਧਾ ਦੀ, ਸਿੱਖੀ ਆ ਮੁਹੱਬਤ ਦੀ। ਅੱਜ ਜਿਹੜੇ ਕਹਿੰਦੇ ਨਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਆ ਜੀ, ਗੁਰੂ ਨੂੰ ਚੰਦੋਇਆਂ ਦੀ ਕੀ ਲੋੜ ਆ, ਗੁਰੂ ਨੂੰ ਏਸੀਆਂ ਦੀ ਕੀ ਲੋੜ ਆ, ਗੁਰੂ ਨੂੰ ਹੀਟਰਾਂ ਦੀ ਕੀ ਲੋੜ ਆ। ਪਹਿਲੀ ਗੱਲ ਤੇ ਤੁਹਾਨੂੰ ਕਾਹਦੀ ਤਕਲੀਫ ਆ ਜੇ ਗੁਰੂ ਸਾਹਿਬ ਦੀਆਂ ਦੀ ਹਜ਼ੂਰ ਸੰਗਤਾਂ ਲੱਖ ਲੱਖ ਰੁਪਈਏ ਦੇ ਰੁਮਾਲੇ ਲਿਆਉਂਦੀਆਂ। ਜੇ ਮਹਾਰਾਜ ਨੇ ਲੱਖਾਂ ਜੋਗਾ ਕੀਤਾ ਤੇ ਤਾਂ ਹੀ ਕਿਰਤ ਕਮਾਈਆਂ ਚੋਂ ਲੱਖਾਂ ਦੀ ਭੇਟਾ ਗੁਰੂ ਵਾਸਤੇ ਲਿਆਉਂਦੇ ਆ। ਤੁਹਾਡੇ ਤੇ ਪੱਲੇ ਹੀ ਕੱਖ ਨਹੀਂ। ਹੁਣ ਦਸਵੰਧ ਕੱਢਦਾ ਸਿੱਖ, ਜੇ ਮਹਾਰਾਜ ਨੇ 50 ਲੱਖ ਉਹਨੂੰ ਦਿੱਤਾ ਹੈ ਤੇ ਜੇ 5 ਲੱਖ ਗੁਰੂ ਦੇ ਵਿੱਚੋਂ ਕੱਢ ਵੀ ਲਊਗਾ ਤੇ ਮਹਾਰਾਜ ਨੇ ਉਹਨੂੰ ਦਿੱਤਾ ਤੇ ਤਾਂ ਹੀ ਗੁਰੂ ਵਾਸਤੇ ਲਿਆਇਆ ਨਾ।